GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਸੋ ਜੋ ਸਾਥੀ ਕੋਰਸ ਹੈ ਜਿਹੜੇ ਉਹ ਬਾਏ ਕਰ ਰਹੇ ਨੇ, ਉਹਨਾਂ ਦੇ ਵਾਸਤੇ ਸਪੈਸ਼ਲ ਜਾਣਕਾਰੀ ਲੈ ਕੇ ਆਏ ਆ ਤੇ ਜੋ ਸਾਥੀ ਕੋਰਸ ਬਾਏ ਕਰਨਾ ਚਾਹੁੰਦੇ ਨੇ, ਕਿਉਂਕਿ lecturer cadre ਜਿਹੜਾ ਹੈਗਾ ਤੁਹਾਨੂੰ ਜਲਦ ਦੇਖਣ ਨੂੰ ਮਿਲ ਸਕਦਾ ਹੈ ਤੇ ਨਾਲ ਦੀ ਨਾਲ ਜਿਹੜਾ master cadre ਹੈ, ਉਹ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਸੋ ਸਾਥੀਓ, ਕੋਰਸਾਂ ਦੇ ਬਾਰੇ ਜਾਣਕਾਰੀ ਹੈ ਜਿਹੜੀ, ਉਹਦੇ ਨਾਲ ਨਾਲ ਸਪੈਸ਼ਲ ਆਫਰ ਹੈ ਜਿਹੜਾ, ਵੱਡਾ ਆਫਰ ਤੁਹਾਡੇ ਲਈ ਲੈ ਕੇ ਆਏ ਆ। ਨਵਰਾਤਰਿਆਂ ਦੀ ਇਸ ਸ਼ੁਭ ਤਿਉਹਾਰ ਤੇ ਜਿਹੜੀ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਪੰਜਾਬ ਲੈਕਚਰਰ ਤੇ master cadre ਦਾ ਕੋਰਸ ਹੈ ਜਿਹੜਾ ਸਾਥੀਓ, ਜੋ ਵੀ ਸਾਥੀ ਬਾਏ ਕਰਨਾ ਚਾਹੁੰਦੇ ਨੇ, ਉਹ ਇਸ ਜਾਣਕਾਰੀ ਨੂੰ ਜ਼ਰੂਰ ਦੇਖੋ। ਸੋ ਕੀ ਕੀ ਤੁਹਾਨੂੰ ਕੋਰਸ ਦੇ ਵਿੱਚ ਮਿਲਣ ਵਾਲਾ ਹੈ, ਉਹ ਵੀ ਜ਼ਰੂਰ ਦੇਖੋ। ਸਪੈਸ਼ਲ ਡਿਸਕਾਊਂਟ ਆਫਰ ਹੈ ਜਿਹੜਾ ਜੀ ਤੁਹਾਡੇ ਲਈ ਆਇਆ ਸਾਥੀਓ। ਇਹਦੇ ਵਿੱਚ ਪੰਜਾਬ lecturer cadre ਤੇ master cadre exam ਦੇ ਕੋਰਸ ਹਨ। ਸਾਰੇ ਹੀ ਕੋਰਸ, ਚਾਹੇ ਉਹ ਪ੍ਰਿੰਟਡ ਨੇ, ਚਾਹੇ ਉਹ ਨਾਨ ਪ੍ਰਿੰਟਡ ਮਟੀਰੀਅਲ ਦੇ ਨੇ, ਸਾਰੇ ਹੀ ਕੋਰਸਾਂ ਤੇ ਆਫਰ ਹੈ। ਅਪਲਾਈ ਕੂਪਨ ਕੋਡ ਹੈ ਜਿਹੜਾ ਜੀ, ਇਹ ਤੁਸੀਂ ਅਪਲਾਈ ਕਰਨਾ ਹੈਗਾ ਨਵਰਾਤਰਿਆਂ ਤੇ NAV25, ਠੀਕ ਹੈ ਜੀ। ਇਹ ਸਪੈਸ਼ਲ ਕੂਪਨ ਆਫਰ ਹੈ ਤੁਹਾਨੂੰ। ਜਦੋਂ ਕੋਰਸ ਬਾਏ ਕਰੋਗੇ, ਐਪ ਤੇ ਜਾ ਕੇ Google Play Store ਤੋਂ ਆਪਣੀ ਅਫੀਸ਼ੀਅਲੀ ਐਪ GNDS Academy download ਕਰਕੇ ਕੋਰਸ ਨੂੰ ਜਦੋਂ ਬਾਏ ਕਰੋਗੇ, ਬਾਏ ਕਰਨ ਤੋਂ ਪਹਿਲਾਂ ਉੱਪਰ ਤੁਹਾਨੂੰ ਇਹ ਕੂਪਨ ਕੋਡ ਦਿਸ ਰਿਹਾ ਹੋਵੇਗਾ। ਉਹਦੇ ਤੇ ਅਪਲਾਈ ਕਰਕੇ ਇਹ ਕੋਰਸ ਜਿਹੜਾ ਡਿਸਕਾਊਂਟ ਹੈ ਤੁਹਾਡਾ ਅਪਲਾਈ ਹੋ ਜਾਊਗਾ। ਸਾਰੇ ਹੀ ਕੋਰਸਾਂ ਤੇ ਡਿਸਕਾਊਂਟ ਹੈ ਜੀ, ਵਿਦ ਹਾਰਡ ਕਾਪੀਜ਼ ਵਾਲੇ ਜਿਹੜੇ ਕੋਰਸ ਨੇ ਉਹਨਾਂ ਤੇ ਵੀ ਤੇ ਜਿਹੜੇ ਵਿਦਆਊਟ ਹਾਰਡ ਕਾਪੀਜ਼ ਵਾਲੇ ਨੋਟਸ ਕੋਰਸ ਨੇ ਉਹਨਾਂ ਤੇ ਵੀ। ਇਸ ਕੋਰਸ ਦੇ ਵਿੱਚ ਤੁਹਾਨੂੰ ਇਹਨਾਂ ਕੋਰਸਾਂ ਦੇ ਵਿੱਚ ਲਾਈਵ ਤੇ ਰਿਕਾਰਡਡ ਜਿਹੜੀਆਂ ਕਲਾਸਾਂ ਮਿਲਦੀਆਂ ਨੇ ਸਾਥੀਓ। ਫੁੱਲ ਸਿਲੇਬਸ ਜਿਹੜਾ ਕਵਰ ਹੋਊਗਾ, 101% ਜਿਹੜਾ ਤੁਹਾਡਾ ਸਿਲੇਬਸ ਹੈ ਸਾਰੇ ਦਾ ਸਾਰਾ ਕਵਰ ਹੋਊਗਾ। ਟੈਸਟ ਸੀਰੀਜ਼ ਹੈ ਜਿਹੜੀਆਂ, ਉਹ ਇਸ ਕੋਰਸ ਦੇ ਵਿੱਚ ਤੁਹਾਨੂੰ ਫ੍ਰੀ ਮਿਲਣਗੀਆਂ। ਆਫਰ ਜਿਹੜਾ ਹੈਗਾ ਸਾਥੀਓ, ਇਹ 28 ਸੈਪਟੰਬਰ ਜਿਹੜਾ ਹੈਗਾ 2025 ਤੱਕ ਵੈਲਿਡ ਹੈ, 2025 ਤੱਕ। ਸੋ ਇਸ 28 ਸੈਪਟੰਬਰ ਤੱਕ ਤੁਸੀਂ ਨਵਰਾਤਰਿਆਂ ਦੇ ਸ਼ੁਭ ਤਿਉਹਾਰ ਤੇ ਇਸ ਆਫਰ ਦਾ ਜਿਹੜਾ ਫਾਇਦਾ ਜ਼ਰੂਰ ਲਓ। ਨਾਲ ਦੀ ਨਾਲ ਜਿਹੜਾ ਸਾਥੀਓ ਤੁਹਾਡੇ ਲਈ ਹੋਰ ਜਾਣਕਾਰੀ ਹੈ, ਇਹਦੇ ਲਈ ਤੁਸੀਂ ਕੋਰਸ ਦੇ ਲਈ ਕਰਨਾ ਕੀ ਹੈ? ਆਪਣੀ ਐਪ ਹੈ ਜਿਹੜੀ, ਉਹਨੂੰ ਡਾਊਨਲੋਡ ਕਰਨਾ ਹੈ ਪਲੇ ਸਟੋਰ ਤੋਂ। GNDS academy app ਨੂੰ ਡਾਊਨਲੋਡ ਕਰੋ। Easy access to all course ਹੈ, ਬਹੁਤ ਹੀ ਈਜ਼ੀ ਹੈ, ਯੂਜ਼ੇਬਲ ਹੈ। ਰਿਕਾਰਡਡ ਮੋਡ ਦੇ ਵਿੱਚ ਤੇ ਲਾਈਵ ਤੁਹਾਨੂੰ ਸਾਰੇ ਕੋਰਸ ਮਿਲਦੇ ਨੇ ਐਪ ਤੇ। ਅਪਲਾਈ ਕੂਪਨ ਹੈ ਜਿਹੜਾ ਜੀ, ਉਹ ਤੁਹਾਨੂੰ ਪਹਿਲਾਂ ਦੱਸ ਦਿੱਤਾ ਗਿਆ। ਉੱਥੇ ਤੁਹਾਨੂੰ ਜਦੋਂ ਉੱਤੇ ਟਿਕ ਕਰੋਗੇ ਤਾਂ ਨਾਲ ਦੀ ਨਾਲ ਜਿਹੜੀ ਸਪੈਸ਼ਲ ਡਿਸਕਾਊਂਟ ਹੈ, ਵੱਡਾ ਡਿਸਕਾਊਂਟ ਉਹ ਮਿਲ ਜੂਗਾ। ਲਾਈਵ ਤੇ ਰਿਕਾਰਡਡ ਤੇ ਟੈਸਟ ਸੀਰੀਜ਼ ਹੈ ਜਿਹੜੀ, ਉਹ ਇਨਕਲੂਡਡ ਨੇ ਇਸ ਬੈਚ, ਇਹਨਾਂ ਕੋਰਸਾਂ ਦੇ ਵਿੱਚ। ਆਫਰ ਹੈ ਜਿਹੜਾ ਸਿਰਫ 28 ਸੈਪਟੰਬਰ ਤੱਕ ਚੱਲਣ ਵਾਲਾ ਸਾਥੀਓ, 28 ਸੈਪਟੰਬਰ ਤੱਕ ਇਹ ਆਫਰ ਚੱਲਣ ਵਾਲਾ ਹੈ। ਸੋ ਹੁਣੇ ਹੀ ਇਸ ਆਫਰ ਦਾ ਲਾਭ ਉਠਾਓ। Punjab Lecturer Cadre, Master Cadre ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਲਈ ਬੈਸਟ ਵੇ ਤੁਹਾਡੇ ਦੇ ਲਈ ਤੇ ਬੈਸਟ ਸਟੱਡੀ ਮਟੀਰੀਅਲ ਜਿਹੜਾ ਹੈਗਾ ਵੱਖ-ਵੱਖ ਕਿਤਾਬਾਂ ਦਾ ਨਿਚੋੜ ਜਿਹੜਾ ਤੁਹਾਨੂੰ ਇੱਕ ਜਗ੍ਹਾ ਤੇ, ਇੱਕ ਪਲੇਟਫਾਰਮ ਤੇ ਮਿਲਣ ਜਾ ਰਿਹਾ ਹੈ। ਲਿਮਿਟਿਡ ਟਾਈਮ ਆਫਰ ਹੈ ਸਾਥੀਓ। ਅਪਲਾਈ ਕੋਡ ਫਿਰ ਤੁਹਾਨੂੰ ਦੱਸ ਦਿੰਨਾ ਹੈ, NAV25 ਹੈ। Join GNDS Academy channel today ਤੇ ਨਾਲ ਦੀ ਨਾਲ ਜਿਹੜੀ ਤੁਹਾਡੀ ਸਕਸੈਸ ਆ, ਉਹਨੂੰ ਬੂਸਟ ਕਰੋ। ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ, ਇਸ ਨੂੰ ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਸੋ ਸਾਥੀਓ, ਇਹ ਬਹੁਮੁੱਲੀ ਜਾਣਕਾਰੀ ਸੀ ਤੁਹਾਡੇ ਦੇ ਲਈ। ਉਮੀਦ ਹੈ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਹੁਣੇ Google Play Store ਤੇ ਜਾਓ, ਉਸ ਦਾ ਲਾਭ ਉਠਾਓ। Thanks for watching. Please like, share and subscribe our YouTube channel. ਮਿਲਦੇ ਹਾਂ ਆਪਣੀਆਂ ਲਾਈਵ ਫ੍ਰੀ ਦੀਆਂ ਕਲਾਸਾਂ ਵਿੱਚ।